ਟਰੈਕਟਰ ਦੇ ਉਹ ਮੁੱਖ ਮੰਤਰੀ ਨੂੰ ਮੰਨਦੇ ਨਹੀਂ ਆਪ ਆਪਣੇ ਬੰਦੇ ਭੇਜਦੇ ਹੁਣ ਸਸੋੜੀਏ ਨੂੰ ਕੇਜਰੀਵਾਲ ਨੂੰ ਜੈਨ ਨੂੰ ਕੀ ਇੰਟਰਸਟ ਹੈ ਇੱਥੇ ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ ਅੱਜ ਹੋ ਕੀ ਰਿਹਾ ਆ ਜਿਹੜੇ ਮਨਿਸਟਰ ਚੁਣੇ ਗਏ ਆ ਉਹ ਮਨਿਸਟਰ ਕਾਗਿਜ਼ੀ ਰਹਿ ਗਏ ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਮਨਿਸਟਰ ਹੌਸਟ ਤੋਂ ਲੈ ਕੇ ਹਰ ਮਨਿਸਟਰਾਂ ਦੇ ਦਫ਼ਤਰ ਚ ਬਿਠਾਤਾ ਸਾਰੇ ਫੈਸਲੇ ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਐ ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ ਉਹਥ ਲਿੱਤੀ ਜ ਗਈ ਸੀ ਚੀਮਨਿਸਟਰ ਨੇ ਤੇ ਮਨਿਸਟਰਾਂ ਨੇ ਓਥ ਆਫ ਸੀਕਰਸੀ ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ ਐਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਹੈ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ ਓਪੀਸ਼ਨ ਸੀਕਰਟ ਐਕਟ ਹੈ ਤੁਸੀਂ ਜਿਹੜੇ ਬੰਦੇ ਨੇ ਸੌਣ ਹੀ ਖਾਧੀ ਜੇ ਮਿਨਿਸਟਰੀ ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉਥੇ ਮਿਸਿਊਜ਼ ਕਰ ਰਹੇ ਆਂ ਆਈ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ ਹੈ ਤਰਨਤਾਲ 'ਚ ਕੋਈ ਮਰ ਰਿਹਾ ਜਿਉਂ ਰਿਹਾ ਕਿਉਂਕਿ ਆ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ ਸੋ ਲਾਬਾਰਸ ਹੋਇਆ ਪਿਆ ਪੰਜਾਬ ਤੋਂ ਮੈਂ ਬੇਨਤੀ ਕਰਦਾ ਮੈਂ ਸਾਰੇ ਪੰਜਾਬੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ ਜਿਹਦੇ ਤੀ ਸੋਚ ਦੀ ਪੰਜਾਬ ਰਹੀ ਅਕਾਲੀ ਦਲ ਵਿਸ਼ਵਾਸ ਜੋਦਾ ਹੈ ਕਿ ਅਸੀਂ ਵਾਪਸ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਇੱਥੇ ਗੁੰਡਾਗਰਦੀ ਦਾ ਰਾਜ ਟਰੋਰਿਜ਼ਮ ਦਾ ਰਾਜ ਗੈਂਗਸਟਰ ਦਾ ਰਾਜ ਆ ਡਰਗ ਪੁਸ਼ੀ ਦਾ ਰਾਜ ਸਾਰਾ ਖਤਮ ਕਰ ਦਾਂਗੇ ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ ਇਹਨਾਂ ਦਾ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ ਤੂੰ ਐਸ ਕਰਕੇ ਬ੍ਰਿੰਗ ਬੈਕ ਯਰ ਓਨ ਪਾਰਟੀ ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਂਝ ਰਹੀ ਹੈ ਤੇ ਡਿਵੈਲਪਮੈਂਟ ਰਹੀ ਥੈਂਕ ਯੂ ਸਰ ਵਿਜੀਲੈਂਸ ਦਾ ਇੱਕ ਮੁਖੀ ਉਹਨਾਂ ਨੇ ਸਸਪੈਂਡ ਕੀਤਾ ਉਹਨਾਂ ਨੇ ਕਿ ਕਿ ਜਿਹੜਾ ਗਲਤ ਕਰੂਗਾ ਉਸਨੂੰ ਸਸਪੈਂਡ ਕਰਾਂ ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ ਅਸਸਪੈਂਡ ਕਿਉਂ ਕਰਦੇ ਆ ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ ਜੇ ਨਹੀਂ ਕਰਦੇ ਉਹਨੂੰ ਕੱਢ ਦਿਓ ਕ ਸਭ ਤੋਂ ਵੱਡਾ ਜੇ ਸਸਪੈਂਡ ਕਰਨਾ ਹੈ ਸਭ ਜੇ ਕਰਾਪਸ਼ਨ ਰੋਕਣੀ ਹੈ ਪੰਜਾਬ 'ਚ ਅਸ ਸੋੜੀਏ ਨੂੰ ਜੈਨ ਨੂੰ ਸਾਰੇ ਇਹਨਾਂ ਦੇ ਜਿਹੜੇ ਦਿੱਲੀੋਂ ਆਏ ਐ ਜਿੰਨਾਂ ਦੇ ਕੋ ਪੰਜਾਬ ਤੋਂ ਬਾਹਰ ਨਹੀਂ ਜਾਂਦੇ ਉਹ ਤਾਂ ਕਰਾਪਸ਼ਨ ਹੀ ਖਤਮ ਨਹੀਂ ਆ ਕਲੇ ਕਰਾਪਸ਼ਨ ਕਰਨ ਵਾਸਤੇ ਆਏ ਐ ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ ਕਈਉਂ ਬਹੁਤ ਅਫਸਰ ਛੱਡ ਕੇ ਦਿੱਲੀ ਡੈਪੂਟੇਸ਼ਨ ਤੇ ਜਾਣ ਨੂੰ ਤਿਆਰ ਹੋਏ ਬੈਠੇ ਆ ਕਿਉਂਕਿ ਉਸ ਉਹਨਾਂ ਨੇ ਕਲੀਅਰ ਆ ਕੀ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ ਕਿਉਂਕਿ ਇਹ ਇਕੱਲੇ ਲੁੱਟਦੇ ਸਿਰ ਨਸ਼ਾ ਮੁਕਤ ਪੰਜਾਬ ਨੂੰ ਉਹਨਾਂ ਨੇ ਕਿਹਾ